ਕੀ ਨਾਮ ਆ ਬੇਟਾ ਨੇਹਾ ਜੀ ਕੀ ਹੋਇਆ ਬੇਟਾ ਮੇਰੇ ਹਸਰਣ ਦੀ ਡਰੱਗਸ ਦੇ ਨਾਲ ਮੌਤ ਹੋ ਗਈ ਜਿਹੜੇ ਵੀ ਸਪਲਾਈ ਕਰਦੇ ਜਸਮ ਅਗਲਰ ਹੈ ਉਹਨਾਂ ਦੇ ਹੱਥ ਜੜ ਕੇ ਹੀ ਮਿਹਨਤੇ ਵੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਜੀ ਮੇਰਾ ਤਾਂ ਘਰ ਉਜੜ ਗਿਆ ਹੋਰ ਕਿਹੜੀ ਲੇਡੀ ਦਾ ਘਰ ਨਾ ਉਜੜੇ ਜਵਾਕਾਂ ਦੀ ਸਿਰ ਤੋਂ ਉਹਦਾ ਬਾਪ ਨਾ ਜਾਵੇ ਸਤ ਸ੍ਰੀ ਅਕਾਲ ਜੀ ਦੋ ਬੱਚੇ ਆ ਜੀ ਦੋਨੇ ਬੇਟੀਆਂ ਨੇ ਜੀ ਕਿੰਨੇ ਕਿੰਨੇ ਚਿਰ ਦੀ ਆ ਜੀ ਇੱਕ ਤਾਂ ਸੀਮਾ ਮਹੀਨਾ ਲੱਗਿਆ ਜੀ ਕਿ ਬੇਟੀ ਮੇ ਤਾਂ ਇੱਕ ਢਾਈ ਸਾਲ ਦੀ ਆ ਜੀ ਇੱਕ ਢਾਈ ਸਾਲ ਦੀ ਬੇਟੀ ਆ ਜੀ ਮੈਂ ਕੀ ਬੱਚਿਆਂ ਦਾ ਕੀ ਕਰੂੰਗੀ ਮੈਨੂੰ ਤਾਂ 16 ਦੇ ਬਸਾਉਣੇ ਬਸਾਤੇ ਜੀ ਮੈਂ ਬੱਚਿਆਂ ਦਾ ਕਿਵੇਂ ਕੀ ਮੈਂ ਪਾਲੂੰਗੀ ਤੇ ਕਿਵੇਂ ਆਹ ਕਰੂੰਗੀ ਇਹਨਾਂ ਨੇ ਤਾਂ ਮੇਰੇ ਬੱਚੇ ਦੀ ਰੇਹ ਬਣਾਤੀ ਜੀ ਰੱਖ ਕਰਕੇ ਕਿਉਂ ਨਹੀਂ ਗੌਰਮੈਂਟ ਬੰਦ ਕਰਦੀ ਇਹ ਗੰਦਾ ਨਸਾ ਕਿਉਂ ਚਲਾਇਆ ਗੌਰਮੈਂਟ ਨੇ ਇਹ ਬੰਦ ਕਰੇ ਗੌਰਮੈਂਟ ਬੱਚੇ ਮਾਵਾਂ ਦੇ ਪੁੱਤਾਂ ਮੁੱਕੀ ਜਾਂਦੇ ਨੇ ਕਿਉਂ ਨਹੀਂ ਗੌਰਮੈਂਟ ਇੱਥੇ ਥੱਲ ਕਿਉਂ ਨਹੀਂ ਪਾਉਂਦੀ ਹੈਗੀ ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਵੀ ਸਜ਼ਾ ਦਿੱਤੀ ਜਾਵੇ ਪੂਰੀ ਮੇਰੀ ਬਸ ਇਹੀ ਮੰਗ ਆ ਜੀ ਬਸ ਮੈਂ ਇਹਨੂੰ ਸਜ਼ਾ ਦੀ ਮੰਗ ਆ ਵੀ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ ਕੀ ਨਾਮ ਹੈ ਤੁਹਾਡਾ ਪਰਮਜੀਤ ਕੌਰ ਜੀ ਅਜਾ ਕੀ ਹੋਇਆ ਸੀ ਤੁਹਾਡੇ ਬੇਟੇ ਨੂੰ ਕੀ ਜਾਨੀ ਮੇਰਾ ਬੇਟਾ ਜੀ ਕੰਮ ਤੇ ਗਿਆ ਸੀਗਾ ਜੀ ਫੈਕਟਰੀ ਚ ਕੰਮ ਤੇ ਸੱਤ ਤੇ ਗਿਆ ਸੀਗਾ ਜੀ ਇਹਨੇ ਜੀ ਮਨੀ ਨੇ ਜੀ 1000 ਰੁਪਿਆ ਲੈ ਕੇ ਮੇਰੇ ਪੁੱਤ ਨੂੰ ਚਿੱਟਾ ਲੈ ਕੇ ਦਿੱਤਾ ਫਿਰ ਮੇਰੇ ਪੁੱਤ ਨੇ ਟੀਕਾ ਲਾਇਆ ਮੇਰੇ ਪੁੱਤ ਦੀ ਮੌਤ ਰੇਹ ਬਣਾਤੀ ਮੇਰੇ ਪੁੱਤ ਦੀ ਇਹਨਾਂ ਨੇ ਮੈਂ ਤਾਂ ਸਰਕਾਰ ਤੋਂ ਇਹੀ ਮੰਗ ਮੰਗਦੀ ਆਂ ਕਿ ਵੀ ਹੋਰ ਮਾਵਾਂ ਦੇ ਪੁੱਤ ਨਾ ਵਗ ਜਾਣ ਅੱਗੇ ਵਾਸਤੇ ਵੀ ਸਖਤ ਤੋਂ ਸਖਤ ਇਹਨੂੰ ਸਜ਼ਾ ਦਿੱਤੀ ਜਾਵੇ ਇਹਨਾਂ ਬੰਦਿਆਂ ਨੂੰ ਤੇ ਬਸ ਮੇਰੀ ਇਹੀ ਮੰਗ ਆ ਸਰਕਾਰ ਤੋਂ ਵੀ ਇਹ ਚਿੱਟਾ ਬੰਦ ਕੀਤਾ ਜਾਵੇ ਵੀ ਹੋਰ ਮਾਵਾਂ ਦੇ ਪੁੱਤ ਨਾ ਜਾਣਾ ਸੀ ਤਾਂ ਮਿਲਕਦੇ ਨਿੱਕੇ ਨਿੱਕੇ ਮੇਰੇ ਪੁੱਤ ਦੀਆਂ ਬੱਚੀਆਂ ਨਹੀਂਆਂ ਸਾਡੇ ਤਾਂ ਬੱਚੇ ਰੁਲ ਗਏ ਵੀ ਹੋਰ ਮਾਵਾਂ ਦੇ ਬੱਚੇ ਨਾ ਇਸ ਤਰ੍ਹਾਂ ਜਾਣ ਜਿਵੇਂ ਮੇਰਾ ਪੁੱਤ ਵਗਿਆ ਦੁਨੀਆ ਤੋਂ ਮੇਰਾ ਨਾਮ ਸੁਖਦੀਪ ਸਿੰਘ ਆ ਜੀ ਕੀ ਮਾਮਲਾ ਸਾਰਾ ਹੋਇਆ ਜੀ ਇਹ ਮਾਮਲਾ ਜੀ ਮੇਰਾ ਭਰਾ ਸੁਖਵਿੰਦਰ ਸਿੰਘ ਹੈਗਾ ਜੀ ਤੇ ਉਹ ਜੀ ਇਧਰ ਬਾਰਦਾਨੀ ਫੈਕਟਰੀ ਜੀ ਦਫ਼ਤਰ ਦੀ ਸੱਤ ਪਾ ਕੇ ਕੰਮ ਤੋਂ ਘਰੇ ਆਇਆ ਸੀਗਾ ਜੀ ਤੇ ਜਿਹੜਾ ਅਮਨਦੀਪ ਸਿੰਘ ਆ ਜੀ ਤੇ ਉਹਨੇ ਇਹਨੂੰ ਚਿੱਟਾ ਲਿਆ ਕੀਤਾ ਮਣੀ ਕਹਿਣ ਦੇ ਕੇ ਜੀ ਤੇ ਉਹ ਦੂਬਾਰੇ ਨੇ ਘਰੇ ਆ ਕੇ ਜੀ ਬਾਥਰੂਮ ਦੇ ਵਿੱਚ ਟੀਕਾ ਲਾ ਲਈ ਜਿਹਦੇ ਕਾਰਨ ਇਹਦੀ ਮੌਤ ਹੋ ਗਈ ਕੱਲ ਹੁਣੇ 5 ਵਜੇ ਦੇ ਕਰੀਬ ਜੀ ਤੇ ਅਸੀਂ ਚਾਹੁੰਦੇ ਆਂਗੇ ਜੀ ਵੀ ਸਖਤ ਤੋਂ ਸਖਤ ਕਾਰਵਾਈ ਹੋਵੇ ਜੀ ਇਹਨਾਂ ਵਿਰੁੱਧ ਜੀ ਇੱਕ ਦੀਪਕ ਸਿੰਘ ਆਇਆ ਜੀ ਇੱਕ ਦੀਪ ਸਿੰਘ ਕਹਿੰਦੇ ਕੀ ਉਹਨੂੰ ਇਹ ਇੱਕ ਵਾਰੀ ਦਾ ਟੋਟਲ ਦਾ ਦੋ ਜਾਨਾਂ ਤੇ ਸੱਕਾ ਜੀ ਸਾਨੂੰ ਵੀ ਹੋਰ ਵੀ ਬੰਦੇ ਵਿੱਚ ਸ਼ਾਮ ਲੱਗੇ ਜੀ ਇੱਕ ਵਾਰੀ ਦੋ ਜਾਨਾਂ ਦੇ ਨਾਮ ਲਿਖਵਾਤੇ ਹੈਗੇ ਜੀ ਦੋਨਾਂ ਦਾ ਕਿਹੜਾ ਪਿੰਡ ਹੈਗਾ ਦੋਨਾਂ ਦਾ ਮੋੜਕਲਾ ਪਿੰਡ ਆ ਜੀ ਹਾਂਜੀ ਜੀ ਨਾਮ ਭਾਈ ਟਟਾ ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ ਤੇ ਮੇਰਾ ਵੱਡਾ ਭਰਾ ਰਾਜੋ ਰਾਜਵਿੰਦਰ ਸਿੰਘ ਸੀਗਾ ਜਿਹਦੀ ਅੱਜ ਡੈਥ ਹੋ ਚੁੱਕੀ ਆ ਫਿਲਹਾਲ ਉਹਦਾ ਅੱਜ ਜਨਮ ਦਿਨ ਵੀ ਸੀਗਾ ਜੀ ਤੇ ਉਹ 10 ਤੱਕ ਵੱਡਿਆ ਸੀਗਾ ਤੇ ਦਿਹਾੜੀ ਦਾ ਕੰਮ ਕਰਦਾ ਸੀਗਾ ਜੀ ਤੇ ਉਹ ਦਿਹਾੜੀ ਤੇ ਗਿਆ ਸੀ ਅੱਜ ਅਮਨਦੀਪ ਸਿੰਘ ਮਣੀ ਨਾਲ ਮਣੀ ਉਹਨੂੰ ਲੈ ਕੇ ਗਿਆ ਘਰੋਂ ਤੇ ਦੁਪਹਿਰੇ ਵੀ ਉਹੀ ਲੈ ਕੇ ਆਇਆ ਤੇ ਉਹਨੇ ਰਾਜਵਿੰਦਰ ਤੋਂ 1000 ਰੁਪਏ ਲੈਤਾ ਤੇ ਮਣੀ ਨੇ ਰਾਜਵਿੰਦਰ ਨੂੰ ਸਮਾਨ ਲੈ ਕੇ ਦਿੱਤਾ ਜੋ ਕਿ ਚਟਾ ਜਿਹਨੂੰ ਚਟਾ ਕਹਿੰਦੇ ਆਪਾਂ ਤੇ ਤਾਰ ਕੇ ਜਟਾ ਲੈ ਕੇ ਦਿੱਤਾ ਤੇ ਉਹਨੇ 3:30 ਵਜੇ ਨੂੰ ਟੱਟਾ ਲੈ ਕੇ ਦਿੱਤਾ ਜੀ ਤੇ 4:00 ਵਜੇ ਦੇ ਨੂੰ ਜੋ ਸਾਨੂੰ ਵੀ ਸਾਡੇ ਭਰਾ ਰਾਇਵਿੰਦਰ ਦੀ ਡੈੱਡ ਬੋਡੀ ਮਿਲੀ ਆ ਵੀ ਅਸੀਂ ਦੋਸ਼ੀ ਦਿੰਨੇ ਆ ਅਮਨਦੀਪ ਸਿੰਘਾ ਮਣੀ ਨੂੰ ਵੀ ਇਹਨਾਂ ਸਖਤ ਸਖਤ ਸਜ਼ਾ ਦਿੱਤੀ ਜਾਵੇ ਇਹ ਕਿੰਨੇ ਚਿਰ ਤੋਂ ਕਰਦਾ ਪਈ ਉਹ ਪਤਾ ਨਹੀਂ ਨਹੀਂ ਫਿਲਹਾਲ ਬਾਹਰ ਕੰਮ ਕਰਦਾ ਰਿਹਾ ਜੀ ਉਦੋਂ ਨਹੀਂ ਕਰਦਾ ਸੀਗਾ ਜੀ ਜਦੋਂ ਇੱਥੇ ਆਇਆਗਾ ਇਹਨਾਂ ਮਾੜੀ ਸੰਗਤ ਨਾਲ ਰਲਿਆ ਥੋੜਾ ਜਿਆ ਜਿਵੇਂ ਕੇ ਅਮਨਦੀਪ ਮਣੀ ਹੋ ਗਿਆ ਦੀਪਕ ਹੋ ਗਿਆ ਜੀ ਇਹ ਕਈ ਮੁੰਡੇ ਨੇ ਇਹਨਾਂ ਮਾੜੀ ਸੰਗਤ ਨੇ ਜੋ ਸਾਡੇ ਮੁੰਡੇ ਤੇ ਪ੍ਰਭਾਵ ਪਾਇਆ ਮਾੜਾ ਪ੍ਰਭਾਵ ਪਾਇਆ ਨਸ਼ਾ ਮਾੜਾ ਲਾਇਆ ਨਸ਼ੇ ਇਹ 10 ਤੱਕ ਪੜਿਆ ਸੀਗਾ ਜੀ ਤੇ ਕੀ ਕੰਮ ਕਰ ਰਹੇ ਸੀ ਦਿਹਾੜੀ ਦਾ ਕੰਮ ਕਰਦਾ ਸੀ ਮਿਸਤਰੀ ਦਾ ਜੀ ਕੀ ਜੁਰਮ ਤੇ ਤੁਸੀਂ ਪ੍ਰਸ਼ਾਸਨ ਅਸੀਂ ਚਾਹੁੰਦੇ ਜੀ ਵੀ ਸਾਨੂੰ ਸੱਤ-ਸੱਤ ਜੋ ਮਨਪ੍ਰੀਤ ਅਮਰਦੀਪ ਸਿੰਘ ਮਣੀ ਆ ਇਹਨੂੰ ਸਖਤ ਸਖਤ ਸਜ਼ਾ ਮਿਲੇ ਤੇ ਸਾਨੂੰ ਇਨਸਾਫ ਮਿਲੇ ਕਿਉਂ ਹਲੇ ਤੱਕ ਉਹ ਨਹੀਂ ਚੱਕਿਆ ਹੈਗਾ ਕਿ ਪੁਲਿਸ ਨੇ ਜੋ ਵੀ ਚੱਕਿਆ ਉਹਨਾਂ ਤੋਂ ਹਾਲੇ ਕੋਈ ਪੁੱਛਗੋਚ ਨਹੀਂ ਕੀਤੀ ਹੈਗੀ ਫਿਲਹਾਲ ਵੀ ਇਹਨਾਂ ਨੂੰ ਸਾਰਾ ਕੁਝ ਪਤਾ ਹੈਗਾ ਵੀ ਕੌਣ ਕਿੱਥੇ ਆ ਕੌਣ ਵੇਚਦਾ ਕੌਣ ਨਹੀਂ ਵੇਚਦਾ ਸਾਰਾ ਕੁਝ ਪਤਾ ਹੈਗਾ ਜੀ ਬਸ ਪੁਲਿਸ ਠੱਲ ਨਹੀਂ ਪਾ ਰਹੀ ਸਾਨੂੰ ਇਹੀ ਆ ਵੀ ਇਨਸਾਫ ਹੀਂ ਦਾਗਾ ਸਾਨੂੰ ਇਨਸਾਫ ਹੀਂ ਦਾ ਬਸ